ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਲਾਈਵ ਆਪ ਜੀ ਨੂੰ ਲੈ ਕੇ ਆਏ ਹਾਂ ਪਿੰਡ ਜੁਲਕਾਂ, ਪਟਿਆਲੇ ਜ਼ਿਲ੍ਹੇ ਦਾ ਇਹ ਪਿੰਡ ਹੈ। ਸੋ ਇਸ ਨਗਰ 'ਚ ਬੜਾ ਹੀ ਸੁੰਦਰ ਗੁਰੂ ਘਰ ਬਣਿਆ ਹੋਇਆ, ਆਪ ਜੀ ਨੂੰ ਦਰਸ਼ਨ ਕਰਾਵਾਂਗੇ। ਵੱਧ ਤੋਂ ਵੱਧ ਲਾਈਵ ਜੁੜੇ ਰਹੋ ਜੀ। ਵੀਰਾਂ ਨੂੰ ਬੇਨਤੀ, ਚੱਲਦੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਸਿੰਘ ਸਾਹਿਬ ਗਿਆਨੀ ਲਖਵਿੰਦਰ ਸਿੰਘ ਜੀ ਖਾਲਸਾ ਨਗਰ ਕਛਵੇ ਤੋਂ ਲਾਈਵ ਨੇ ਜੀ ਆਪਣੇ ਨਾਲ, ਆਪ ਜੀ ਦਾ ਸਵਾਗਤ ਹੈ ਜੀ। ਸੋ ਸ਼ੇਅਰ ਜ਼ਰੂਰ ਕਰ ਦਿਓ ਚੱਲਦੀ ਚੱਲਦੀ ਵੀਡੀਓ ਨੂੰ, ਤਾਂ ਜੋ ਵੱਧ ਤੋਂ ਵੱਧ ਸੰਗਤਾਂ ਇਸ ਸਥਾਨ ਤੇ ਦਰਸ਼ਨ ਦੀਦਾਰੇ ਪਾ ਸਕਣ। ਸੋ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਸੰਗਤਾਂ ਨੇ, ਬੜਾ ਸੁੰਦਰ ਅਸਥਾਨ ਆਪ ਜੀ ਦੇਖ ਰਹੇ ਹੋ। ਸਾਡੇ ਸਿੰਘ ਸਰਦਾਰ ਜੀ, ਸਿੰਘ ਸਾਹਿਬ ਗਿਆਨੀ ਦਲੀਪ ਸਿੰਘ ਜੀ ਖਾਲਸਾ ਆਪਣੇ ਨਾਲ ਲਾਈਵ ਜੁੜ ਰਹੇ ਨੇ ਜੀ। ਸਵਾਗਤ ਹੈ ਜੀ ਆਪ ਦਾ। ਆਪ ਜੀ ਦਰਸ਼ਨ ਪਾ ਰਹੇ ਹੋ ਜੀ ਪਿੰਡ ਜੁਲਕਾਂ ਸਿੰਘ ਸਭਾ ਗੁਰਦੁਆਰਾ ਸਾਹਿਬ। ਸੋ ਪਟਿਆਲੇ ਜ਼ਿਲ੍ਹੇ ਦਾ ਇਹ ਨਗਰ ਹੈ। ਸੋ ਆਪ ਜੀ ਨੂੰ ਅੰਦਰ ਵੀ ਲੈ ਕੇ ਚੱਲਾਂਗੇ। ਸੋ ਵੀਰਾਂ ਨੂੰ ਬੇਨਤੀ, ਵੱਧ ਤੋਂ ਵੱਧ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਅੱਗੇ ਤੋਂ ਅੱਗੇ। 10 ਗੁਰੂ ਸਾਹਿਬਾਨ ਦਾ ਇੱਥੇ ਜੀਵਨ ਬਿਉਰਾ ਆਪ ਜੀ ਦੇਖ ਸਕਦੇ ਹੋ। ਸੋ ਬੜੀ ਸੁੰਦਰ ਗੁਰੂ ਘਰ ਦੀ ਇਮਾਰਤ ਬਣੀ ਹੋਈ ਹੈ। ਸਾਡੇ ਵੀਰ ਤੇਜਿੰਦਰ ਸਿੰਘ ਜੀ ਲਾਈਵ ਨੇ। ਵੀਰ ਜੀ, ਆਪ ਜੀ ਦਾ ਸਵਾਗਤ ਹੈ ਜੀ। ਆਪ ਜੀ ਨੂੰ ਦਰਸ਼ਨ ਕਰਾ ਰਹੇ ਹਾਂ ਜੀ ਪਿੰਡ ਜੁਲਕਾਂ, ਜ਼ਿਲ੍ਹਾ ਪਟਿਆਲਾ ਤੋਂ। ਗੁਰਦੁਆਰਾ ਸਿੰਘ ਸਭਾ ਇੱਥੇ ਬਣਿਆ ਹੋਇਆ, ਆਪ ਜੀ ਦਰਸ਼ਨ ਕਰ ਰਹੇ ਹੋ। ਆਪ ਜੀ ਨੂੰ ਦਰਬਾਰ ਚ ਅੰਦਰ ਲੈ ਕੇ ਚੱਲਦੇ ਹਾਂ ਜੀ, ਵੱਧ ਤੋਂ ਵੱਧ ਜੁੜੇ ਰਹੋ।
ਇਹ ਦਰਬਾਰ ਦਾ ਅੰਦਰ ਦਾ ਵਿਊ ਹੈ ਜੀ। ਸੋ ਆਪ ਜੀ ਦੇਖ ਸਕਦੇ ਹੋ, ਬੜਾ ਹੀ ਸੁੰਦਰ ਦਰਬਾਰ ਬਣਿਆ ਹੋਇਆ ਹੈ, ਜਿੱਥੇ ਪੱਖਿਆਂ ਦਾ, ਲਾਈਟਿੰਗ ਦਾ, ਸੋ ਏਸੀ ਦਾ ਬਹੁਤ ਵਧੀਆ ਪ੍ਰਬੰਧ ਹੈ। ਸੋ ਬੜੀ ਸੁੰਦਰ ਪਾਲਕੀ ਸਾਹਿਬ ਲੱਗੀ ਹੋਈ ਹੈ। ਬੜਾ ਸੁੰਦਰ ਸਤਿਗੁਰਾਂ ਦਾ ਪ੍ਰਕਾਸ਼ ਕੀਤਾ ਹੋਇਆ ਹੈ, ਬਹੁਤ ਵਧੀਆ ਤਰੀਕੇ ਦੇ ਨਾਲ। ਆਪ ਜੀ ਦੇਖ ਰਹੇ ਹੋ। ਬਾਬਾ ਕਲਿਆਣ ਸਿੰਘ ਜੀ ਖਾਲਸਾ ਲਾਈਵ ਨੇ ਜੀ, ਆਪ ਜੀ ਦਾ ਸਵਾਗਤ ਹੈ ਜੀ। ਸੋ ਵੱਧ ਤੋਂ ਵੱਧ ਲਾਈਕ ਜ਼ਰੂਰ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਆਪਾਂ ਜੋ ਮਿਹਨਤ ਕਰ ਰਹੇ ਹਾਂ ਆਪ ਜੀ ਨੂੰ ਦੂਰ ਦੂਰ ਤੱਕ ਜਾ ਕੇ ਗੁਰੂ ਘਰਾਂ ਦੇ ਦਰਸ਼ਨ ਦੀਦਾਰੇ ਕਰਾਉਣ ਦੀ, ਇਹ ਸਫਲ ਹੋ ਸਕੇ। ਸੋ ਬੜੀ ਸੁੰਦਰ ਪਾਲਕੀ ਸਾਹਿਬ ਲੱਗੀ ਹੋਈ ਹੈ, ਸਤਿਗੁਰਾਂ ਦਾ ਪ੍ਰਕਾਸ਼ ਹੈ। ਸੋ ਆਪ ਜੀ ਨੂੰ ਸੁਖਾਸਨ ਸਥਾਨ ਦੇ ਵੀ ਦਰਸ਼ਨ ਕਰਾਵਾਂਗੇ। ਗਿਆਨੀ ਸੁਖਵਿੰਦਰ ਸਿੰਘ ਜੀ ਖਾਲਸਾ, ਸੋ ਇਸ ਸਥਾਨ ਦੇ ਹੈੱਡ ਗ੍ਰੰਥੀ, ਉਹ ਵੀ ਆਪਣੇ। ਸੋ ਆਪ ਜੀ ਨੇ ਸੁਖਾਸਨ ਸੱਚਖੰਡ ਦੇ ਸਥਾਨ ਦੇ ਜੋ ਅੰਦਰ ਦਰਸ਼ਨ ਦੀਦਾਰੇ ਪਾਏ। ਸੋ ਨੈਟਵਰਕ ਦੀ ਥੋੜ੍ਹੀ ਪ੍ਰੋਬਲਮ ਹੈ, ਇਸ ਕਰਕੇ ਸੋ ਵਿਊ ਕਾਫੀ ਵਾਰ ਰੁਕ ਜਾਂਦਾ ਹੈ। ਸੋ ਆਪ ਜੀ ਸਾਹਮਣੇ ਦੇਖ ਸਕਦੇ ਹੋ, ਬਹੁਤ ਹੀ ਸੁੰਦਰ ਬਾਕਮਾਲ ਇੱਥੇ। ਸੋ ਸਤਿਗੁਰਾਂ ਦਾ ਬੜਾ ਸੁੰਦਰ ਆਸਣ ਸਜਾਇਆ ਹੋਇਆ। ਸੋ ਆਪ ਜੀ ਨਾਲ ਹੁਣ ਸਿੰਘ ਸਾਹਿਬ ਜੀ ਦੀ ਵੀ ਗੱਲਬਾਤ ਕਰਾਵਾਂਗੇ, ਹੈੱਡ ਗ੍ਰੰਥੀ। ਸੋ ਆਪ ਜੀ ਨੂੰ ਦਰਬਾਰ ਤੋਂ ਬਾਹਰ, ਸੋ ਇੱਥੇ ਆਪ ਜੀ ਨੂੰ ਸਿੰਘ ਸਾਹਿਬ ਨਾਲ ਵੀ ਗੱਲਬਾਤ ਕਰਾਵਾਂਗੇ ਆਪਾਂ। ਸੋ ਸਭ ਤੋਂ ਪਹਿਲਾਂ ਆਪ ਜੀ ਨੂੰ ਇਸ ਪਾਵਨ ਸਥਾਨ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਸੁਖਵਿੰਦਰ ਸਿੰਘ ਜੀ ਖਾਲਸਾ, ਉਹਨਾਂ ਨਾਲ ਗੱਲਬਾਤ ਕਰਾਵਾਂਗੇ। ਸਭ ਤੋਂ ਪਹਿਲਾਂ ਆਪਾਂ ਫਤਿਹ ਸਾਂਝ ਪਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਿੰਘ ਸਾਹਿਬ ਜੀ, ਅੱਜ ਆਪ ਜੀ ਦੇ ਨਗਰ ਵਿੱਚ ਆਪਾਂ ਪਹੁੰਚੇ ਹਾਂ ਗੁਰੂ ਘਰ ਦੇ ਲਾਈਵ ਵਿਦੇਸ਼ਾਂ ਤੱਕ ਦਰਸ਼ਨ ਦੀਦਾਰੇ ਕਰਾਉਣ ਵਾਸਤੇ। ਸੋ ਸੰਗਤਾਂ ਨੂੰ ਦੱਸਣਾ ਕਰੋ, ਕਿੰਨੇ ਕੁ ਚਿਰ ਤੋਂ ਆਪ ਜੀ ਇੱਥੇ ਸੇਵਾ ਕਰਦੇ ਹੋ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇਸ ਨਗਰ ਦੇ ਹੈੱਡ ਗ੍ਰੰਥੀ ਸਰਦਾਰ ਸੁਖਵਿੰਦਰ ਸਿੰਘ ਜੀ ਗਿਆਨੀ ਤਕਰੀਬਨ ਸਾਡੀ ਤੀਜੀ ਪੀੜ੍ਹੀ ਇਸ ਨਗਰ ਦੇ ਵਿੱਚ ਵਿਚਰ ਰਹੀ ਹੈ ਕਿਉਂਕਿ ਸਾਨੂੰ ਘੱਟੋ ਘੱਟ 75-80 ਸਾਲ ਤੋਂ ਲਾ ਲਓ, ਸਾਡੇ ਦਾਦਾ ਜੀ 25-26 ਸਾਲ ਇਸ ਸਥਾਨ ਦੀ ਸੇਵਾ ਕੀਤੀ।
ਜੀ। ਜੀ।
ਜਦ ਤੋਂ ਪਾਕਿਸਤਾਨ ਬਣਿਆ ਅਤੇ ਇੱਧਰ ਆਏ ਅਤੇ ਉਹਨਾਂ ਨੂੰ ਨਗਰ ਨੇ ਸੇਵਾ ਸੰਭਾਲੀ।
ਜੀ ਜੀ ਜੀ।
ਉਸ ਤੋਂ ਬਾਅਦ ਸਾਡੇ ਚਾਚਾ ਜੀ 25-26 ਸਾਲ ਉਹ ਸੇਵਾ ਕਰਕੇ ਗਏ ਹੈ ਅਤੇ ਹੁਣ ਦਾਸ ਨੂੰ ਸੇਵਾ ਨਗਰ ਨੇ ਦਿੱਤੀ ਹੋਈ ਹੈ।
ਜੀ। ਜੀ।
ਅਤੇ ਬਹੁਤ ਹੀ ਤਕਰੀਬਨ ਮੈਨੂੰ ਵੀ 24 ਸਾਲ ਸੰਨ 2000 ਦੇ ਵਿੱਚ ਮੈਂ ਸੇਵਾ ਸਾਂਭੀ ਸੀ।
ਜੀ। ਸੋ ਜੇ ਆਪਾਂ ਸੰਗਤ ਦੀ ਗੱਲ ਕਰੀਏ, ਸ਼ਾਮ ਸਵੇਰੇ ਨਿਤਨੇਮ ਦੇ ਸਮੇਂ ਕਿੰਨੀ ਕੁ ਸੰਗਤ ਪਹੁੰਚ ਕਰਦੀ ਹੈ?
ਅਤੇ ਸੰਗਤ 'ਤੇ ਮਹਾਰਾਜ ਦੀ ਕਿਰਪਾ ਜੀ ਸਾਡੇ ਨਗਰ 'ਤੇ, ਕਿਉਂਕਿ ਇੱਕ ਗੁਰਦੁਆਰਾ ਸਾਹਿਬ ਹੈ ਸਾਡੇ ਪਿੰਡ, ਸਭ ਤੋਂ ਵੱਡੀ ਗੱਲ ਇਹ ਹੈ ਕਿਉਂਕਿ ਆਪਾਂ ਨਗਰਾਂ 'ਚ ਦੇਖਦੇ ਹਾਂ ਦੋ ਦੋ, ਚਾਰ ਚਾਰ, ਤਿੰਨ ਤਿੰਨ ਸਥਾਨ ਬਣੇ ਹੋਏ ਆ।
ਜੀ।
ਸਾਡੇ ਨਗਰ 'ਤੇ ਸੰਗਤ ਦੀ ਕਿਰਪਾ ਹੈ ਸਤਿਗੁਰੂ ਜੀ ਦੀ ਕਿ ਇੱਕ ਜਦੋਂ ਤੋਂ ਸ਼ੁਰੂ ਤੋਂ ਇੱਕੋ ਹੀ ਗੁਰਦੁਆਰਾ ਸਾਹਿਬ ਹੈ ਨਾ ਅਤੇ ਸੰਗਤ ਸਵੇਰ ਸ਼ਾਮ ਜਿੰਨੀ ਕੁ ਹਾਜ਼ਰੀ ਵੱਧ ਤੋਂ ਵੱਧ ਲਗਾਉਂਦੀ ਹੈ।
ਜੀ ਜੀ। ਜੀ। ਸੋ ਸਾਲ ਦੇ ਵਿੱਚ ਕੋਈ ਵਿਦੇਸ਼ ਦਿਹਾੜਾ ਜਿਹੜਾ ਵਿਸ਼ੇਸ਼ ਤੌਰ 'ਤੇ ਮਨਾਇਆ ਜਾਂਦਾ?
ਹਾਂਜੀ, ਵਿਸ਼ੇਸ਼ ਦਿਹਾੜਾ ਸਾਡੇ ਨਗਰ ਦੇ ਉੱਤੇ ਕਿਰਪਾ ਮਹਾਰਾਜ ਦੀ, ਅਸੀਂ ਤਿੰਨ ਚਾਰ ਦਿਹਾੜੇ ਮਨਾਉਂਦੇ ਹਾਂ।
ਜੀ।
ਜਿਸ ਤਰ੍ਹਾਂ ਲਾ ਲਓ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਹੈ, ਇਹ ਬੀਬੀਆਂ ਦੇ ਉੱਦਮ ਦੇ ਨਾਲ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਵੱਲੋਂ ਸਵਾ ਮਹੀਨਾ ਪਾਠ ਕਰਕੇ ਮਨਾਇਆ ਜਾਂਦਾ ਹੈ।
ਹਾਂਜੀ। ਜੀ।
ਉਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ, ਉਹ ਵੀ ਸਹਿਜ ਪਾਠ ਅਤੇ ਲੰਗਰ ਦੀ ਸੇਵਾ ਨਾਲ ਨਿਭਾਇਆ ਜਾਂਦਾ ਹੈ, ਜੋ ਵੱਧ ਤੋਂ ਵੱਧ ਸੰਗਤ ਵੱਲੋਂ ਹੁੰਦਾ ਹੈ।
ਜੀ। ਜੀ। ਜੀ।
ਸਤਿਗੁਰੂ ਜੀ ਦੀ ਕਿਰਪਾ ਹੈ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਅਵਤਾਰ ਦਿਹਾੜਾ, ਉਹ ਵੀ ਬੜੇ ਜੋਸ਼ ਖਰੋਸ਼ ਦੇ ਨਾਲ ਮਨਾਇਆ ਜਾਂਦਾ ਹੈ।
ਜੀ। ਸੋ ਜੇ ਆਪਾਂ ਗੱਲ ਕਰੀਏ ਕਿੰਨੇ ਕੁ ਪਰਿਵਾਰ ਨੇ ਜਿਹੜੇ ਅੰਮ੍ਰਿਤਧਾਰੀ ਗੁਰਸਿੱਖ ਇਸ ਪਿੰਡ ਦੇ ਵਿੱਚ ਹੈ ਨੇ?
ਹਾਂਜੀ, ਜੇ ਆਪਾਂ ਇਹ ਗੱਲ ਕਰੀਏ ਤਾਂ ਬਹੁਤ ਸਤਿਗੁਰੂ ਜੀ ਦੀ ਕਿਰਪਾ ਹੈ।
ਜੀ।
ਵੱਧ ਤੋਂ ਵੱਧ ਜਿੰਨੇ ਕੁ ਪਰਿਵਾਰ ਨੇ ਸਾਡੇ ਪਿੰਡ ਵਿੱਚ, ਤਕਰੀਬਨ ਲਾ ਲਓ ਕੋਈ 50-60 ਘਰ ਆਪਣੇ ਗੁਰਸਿੱਖਾਂ ਦੇ, ਸੇਵਕਾਂ ਦੇ ਨੇ।
ਕਿਉਂਕਿ ਸੰਗਤ ਜੀ ਜੇ ਗੱਲ ਕਰੀਏ, ਦਾਸ ਨੇ ਖੁਦ ਦੇਖਿਆ ਕਿ ਇੱਥੋਂ ਜਿਹੜੀ ਸੰਗਤ ਹੈ ਗੁਰਦੁਆਰਾ ਮਗਰ ਸਾਹਿਬ ਕਾਫੀ ਮਾਤਰਾ ਦੇ ਵਿੱਚ ਇਸ ਨਗਰ ਤੋਂ ਸੇਵਾ ਕਰਨ ਵਾਸਤੇ ਪਹੁੰਚਦੀ ਹੈ।
ਹਾਂਜੀ ਹਾਂਜੀ ਹਾਂਜੀ, ਬਹੁਤ ਪਹੁੰਚਦੀ ਹੈ।
ਕਾਫੀ ਗੁਰਸਿੱਖ ਪਰਿਵਾਰ ਨੇ ਇੱਥੇ, ਬਹੁਤ ਸਤਿਗੁਰਾਂ ਦੀ ਕਿਰਪਾ ਹੈ ਇਸ ਨਗਰ ਤੇ।
ਹਾਂਜੀ ਹਾਂਜੀ, ਬਹੁਤ ਪਰਿਵਾਰ ਨੇ।
ਸੋ ਸੰਗਤਾਂ ਨੂੰ ਅੱਜ ਦੇ ਲਾਈਵ ਦੇ ਰਾਹੀਂ ਕੀ ਕਹਿਣਾ ਚਾਹੋਗੇ ਜੀ ਆਉਣ ਵਾਲੀ ਪੀੜ੍ਹੀ ਨੂੰ?
ਆਉਣ ਵਾਲੀ ਪੀੜ੍ਹੀ ਨੂੰ ਤਾਂ ਅਸੀਂ ਇਹੀ ਕਵਾਂਗੇ ਕਿ ਸਤਿਗੁਰੂ ਜੀ ਦੀ ਕਿਰਪਾ ਤੁਹਾਡੇ 'ਤੇ ਵੀ ਹੋਵੇ।
ਜੀ।
ਜੋ ਆਪਣੇ ਕੋਈ ਵੀਰ ਨੌਜਵਾਨ ਲਾ ਲਓ ਜਾਂ ਕੋਈ ਵੀ ਹੈ ਜੋ ਆਪਣਾ ਸਭ ਤੋਂ ਵੱਡੀ ਅੱਜ ਕੱਲ੍ਹ ਜਿਹੜੀ ਤਰਾਸਦੀ ਚੱਲ ਰਹੀ ਹੈ ਨਸ਼ਿਆਂ ਦੀ, ਇਸ ਤੋਂ ਰਹਿਤ ਹੋ ਕੇ ਵੱਧ ਤੋਂ ਵੱਧ ਗੁਰੂ ਘਰ ਦੇ ਨਾਲ ਜੁੜਨ ਦੀ ਕਿਰਪਾ ਕਰਨ, ਕਿਉਂਕਿ ਸਤਿਗੁਰੂ ਜੀ ਦੀ ਮਿਹਰ ਹੈ ਇਸ ਨਗਰ ਦੇ ਉੱਤੇ, ਪਰਿਵਾਰ ਜੁੜੇ ਹੋਏ ਨੇ।
ਜੀ। ਜੀ।
ਅੱਗੋਂ ਨੌਜਵਾਨਾਂ ਨੂੰ ਵੀ ਇਹੀ ਅਸੀਂ ਸਲਾਹ ਦੇਵਾਂਗੇ ਕਿ ਵੱਧ ਤੋਂ ਵੱਧ ਜੇ ਗੁਰਸਿੱਖਾਂ ਗੁਰੂ ਚਰਨਾਂ ਦੇ ਨਾਲ ਜੁੜੋ, ਨਸ਼ਿਆਂ ਦਾ ਤਿਆਗ ਕਰੋ, ਮਾੜੇ ਕੰਮਾਂ ਤੋਂ ਹਟ ਕਰਕੇ।
ਜੀ।
ਅਤੇ ਸਤਿਗੁਰੂ ਜੀ ਦੀ ਕਿਰਪਾ ਵੀ ਹੈ ਸਾਡੇ ਨਗਰ ਦੇ ਉੱਤੇ, ਕੋਈ ਐਸਾ ਕੋਈ ਨਗਰ ਦੇ ਵਿੱਚ ਐਸਾ ਨਹੀਂ ਹੈਗਾ ਕਿ ਜੋ ਨਸ਼ਿਆਂ ਦਾ ਜੋ ਹੈ ਦਰਿਆ ਚੱਲ ਰਿਹਾ ਉਸ ਤੋਂ ਰਹਿਤ ਹਨ।
ਜੀ। ਜੀ।
ਜੀ। ਪਰ ਇਹ ਵੀ ਹੈ ਵੀ ਜੋ ਹੁਣ ਆਪਣਾ ਮੰਨ ਲਓ ਕੇਸਾਧਾਰੀ ਹੋ ਕੇ ਗੁਰਸਿੱਖੀ ਸਰੂਪ ਦੇ ਨਾਲ ਇਹ ਜੁੜਨ ਵੱਧ ਤੋਂ ਵੱਧ, ਤੇ ਜੋ ਆਪਣੇ ਵੀਰ ਵਿਦੇਸ਼ਾਂ ਦੇ ਵਿੱਚ ਜਾ ਰਹੇ ਹਨ ਜੀ, ਉਹ ਆਪਣੇ ਇੱਥੇ ਕਾਰੋਬਾਰ ਵੀ ਕਰਕੇ ਜੀ ਆਪਣਾ ਨਾਮ ਰੋਸ਼ਨ ਕਰ ਸਕਦੇ ਹਨ। ਜੀ। ਤੇ ਜੋ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਹਨ, ਸਤਿਗੁਰੂ ਜੀ ਚੜ੍ਹਦੀ ਕਲਾ ਕਰਨ, ਉਹਨਾਂ ਤੇ ਵੀ ਕਿਰਪਾ ਕਰਨ ਤੇ ਉੱਥੇ ਵੀ ਸੈਟਿੰਗ ਜੋ ਵਧੀਆ ਹੋ ਸਕੇ ਤੇ ਕਰਨ। ਜੀ। ਤੇ ਜੇ ਨਹੀਂ ਤੇ ਆਪਣਾ ਇੱਥੇ ਜੋ ਕਾਰੋਬਾਰ ਸਭ ਤੋਂ ਵੱਡੇ ਇਹ ਨਗਰ ਦੇ ਵਿੱਚ ਰਹਿ ਕੇ, ਪੰਜਾਬ ਦੇ ਵਿੱਚ ਰਹਿ ਕੇ।
ਸੋ ਸੰਗਤ ਜੀ, ਜੇ ਆਪਾਂ ਗੱਲ ਕਰੀਏ, ਸੋ ਸਿੰਘ ਸਾਹਿਬ ਜੀ ਨੇ ਜਿਵੇਂ ਦੱਸਿਆ ਕਿ ਤੀਜੀ ਪੀੜ੍ਹੀ ਇਹਨਾਂ ਦੀ ਗੁਰੂ ਘਰ ਦੀ ਸੇਵਾ ਸੰਭਾਲ ਕਰਦੀ, ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਅਸੀਂ ਬਹੁਤ ਜਗ੍ਹਾ ਲਾਈਵ ਕਰਨ ਜਾ ਚੁੱਕੇ ਹਾਂ, 6 ਮਹੀਨੇ ਬਾਅਦ ਹੀ ਪਾਠੀ ਸਿੰਘ ਬਦਲ ਦਿੱਤਾ ਜਾਂਦਾ ਹੈ। ਜੇ ਆਪਾਂ ਗੱਲ ਕਰੀਏ ਕਿ ਇੱਕ ਪਾਠੀ ਸਿੰਘ ਆਪਾਂ ਨੂੰ ਪਸੰਦ ਨਹੀਂ ਆਇਆ, ਉਹਦੇ ਕੋਈ ਵਿਚਾਰ ਪਸੰਦ ਨਹੀਂ ਆਏ, ਜਿੱਥੇ 6 ਮਹੀਨੇ ਬਾਅਦ ਹੀ ਪਾਠੀ ਸਿੰਘ ਬਦਲਿਆ ਜਾ ਰਿਹਾ ਹੈ, ਉਹਦੇ ਵਿੱਚ ਪਾਠੀ ਸਿੰਘ ਦਾ ਮੈਨੂੰ ਨਹੀਂ ਲੱਗਦਾ ਕਿ ਬਹੁਤਾ ਜ਼ਿਆਦਾ ਰੋਲ ਹੋਵੇਗਾ ਉਹਦੇ ਬਦਲੇ ਜਾਣ ਦੇ ਵਿੱਚ, ਕਿਉਂਕਿ ਸੰਗਤ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਆਪਾਂ ਆਪਣੀ ਡਿਊਟੀ ਜਿਹੜੀ ਸੇਵਾ ਕਰਨ ਦੀ ਹੈ, ਪਾਠੀ ਸਿੰਘ ਦੀ ਜਿਹੜੀ ਡਿਊਟੀ ਹੈ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸੇਵਾ ਸੰਭਾਲ, ਉਹਦੇ ਜੋ ਨਿਤਨੇਮ ਦੀ ਰਹਿਤ ਮਰਿਆਦਾ ਅਨੁਸਾਰ ਉਹ ਕਰਨ ਦੀ ਹੈ। ਸੋ ਬਹੁਤ ਮਨ ਨੂੰ ਸਕੂਨ ਮਿਲਦਾ ਜਦੋਂ ਐਸੇ ਨਗਰ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਤੀਜੀ ਪੀੜ੍ਹੀ ਗ੍ਰੰਥੀ ਸਿੰਘ ਦੀ ਹੋ ਗਈ ਹੈ ਜਿਹੜੀ ਸੇਵਾ ਸੰਭਾਲ ਕਰਾ ਰਹੀ ਹੈ। ਸੋ ਪਿੰਡ ਵੀ ਧੰਨਤਾਯੋਗ ਹੈ, ਧੰਨਤਾਯੋਗ ਇੱਥੇ ਦੇ ਜਿਹੜੇ ਪਰਿਵਾਰ ਨੇ ਉਹ ਵੀ ਨੇ। ਸੋ ਸਾਡੇ ਨਾਲ ਸਿੰਘ ਸਾਹਿਬ ਜੀ ਦੇਖ ਸਕਦੇ ਹੋ ਕਿ ਇੱਕ ਫੋਨ ਤੇ ਸਾਡੇ ਨਾਲ ਮੌਜੂਦ ਨੇ। ਆਪਾਂ ਫਤਿਹ ਦੀ ਸਾਂਝ ਪਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਈਵ ਪ੍ਰੋਗਰਾਮ ਦੇਖ ਰਹੀਆਂ ਸਾਧ ਸੰਗਤਾਂ ਨੂੰ ਪਹਿਲਾਂ ਅਦਬ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ ਜੀ। ਸਭ ਤੋਂ ਪਹਿਲਾਂ ਮਹਾਰਾਜ ਜੀ, ਸਾਡੇ ਨਗਰ ਉੱਤੇ ਗੁਰੂ ਕਿਰਪਾ, ਬਹੁਤ ਵੱਡੀ ਕਿਰਪਾ ਜੀ। ਜੀ। ਸਾਧ ਸੰਗਤ ਵੱਲੋਂ ਬੜਾ ਬਾਬਾ ਜੀ ਦਾ ਸਹਿਯੋਗ ਦਿੱਤਾ ਜਾਂਦਾ। ਬਾਬਾ ਜੀ ਵੀ ਸਾਡੇ ਨਾਲ ਭੈਣਾਂ ਭਰਾਵਾਂ ਵਾਂਗ ਵਰਤਦੇ ਨੇ ਜੀ। ਸਾਨੂੰ ਇੱਕ ਬੜੀ ਵੱਡੀ ਮਾਣ ਵਾਲੀ ਗੱਲ ਹੈ ਜੀ, ਸਾਡੇ ਨਗਰ ਵਿੱਚ ਇੱਕੋ ਗੁਰੂ ਘਰ ਹੈ। ਇਸ ਤੋਂ ਵੱਡੀ ਮਾਣ ਵਾਲੀ ਗੱਲ ਇਹ ਹੈ ਜੀ, ਤਿੰਨ ਪੀੜ੍ਹੀਆਂ ਤੋਂ ਬਾਬਾ ਜੀ ਦਾ ਪਰਿਵਾਰ ਹੀ ਸੇਵਾ ਨਿਭਾ ਰਹੇ ਨੇ। ਸਾਡੇ ਨਾਲ ਤਾਂ ਬਹੁਤ ਪਿਆਰ ਨਾਲ ਵਿਚਰਦੇ ਨੇ ਜੀ। ਜੋ ਵੀ ਜਿੰਨੀ ਵੀ ਉਸਤਤ ਕਰ ਲਈਏ ਉਨੀ ਘੱਟ ਹੈ ਜੀ। ਜੀ। ਗੁਰੂ ਘਰ ਦੀ ਸੇਵਾ ਸਮੇਂ ਸਿਰ ਹਾਜ਼ਰ ਹੋ ਕੇ ਕਰਦੇ ਨੇ। ਸਵੇਰੇ ਅੰਮ੍ਰਿਤ ਵੇਲੇ ਟਾਈਮ ਨਾਲ ਉੱਠਣਾ, ਸ਼ਾਮ ਨੂੰ ਰਹਿਰਾਸ ਦਾ ਪਾਠ ਕਰਨਾ, ਹੋਰ ਜੋ ਵੀ ਸੇਵਾਵਾਂ ਨੇ ਗੁਰਪੁਰਬਾਂ ਦੀਆਂ ਉਹ ਵੀ ਨਿਭਾ ਰਹੇ ਨੇ। ਬਹੁਤ ਮਾਣ ਵਾਲੀ ਗੱਲ ਹੈ ਜੀ, ਸਾਨੂੰ ਤੇ ਬਹੁਤ ਇਹਨਾਂ ਤੇ ਮਾਣ ਹੈ ਜੀ। ਦੇਖੋ ਸਿੰਘ ਸਜੋ ਜੀ। ਭਾਣਾ ਮਹਾਰਾਜ ਦਾ ਮੰਨਣਾ ਚਾਹੀਦਾ ਜੀ। ਬਿਲਕੁਲ। ਸਮਾਂ ਬਹੁਤ ਭਿਆਨਕ ਆ ਰਿਹਾ ਹੈ। ਜੀ। ਅੰਮ੍ਰਿਤਧਾਰੀ ਹੋਵੋ, ਸ਼ਸਤਰਧਾਰੀ ਹੋਵੋ, ਸਿੰਘ ਸਜੋ, ਅੰਮ੍ਰਿਤ ਛਕ ਕੇ ਰਹਿਤ ਵਿੱਚ ਪੂਰੇ ਰਹੋ, ਤਿਆਰ ਬਰ ਤਿਆਰ ਰਹੋ ਜੀ। ਜੀ। ਮਹਾਰਾਜ ਚੜ੍ਹਦੀ ਕਲਾ ਰੱਖੇ ਨਗਰ ਤੇ, ਇਸੇ ਤਰ੍ਹਾਂ ਹੀ ਆਪਣੀ ਮਿਹਰ ਦਾ ਹੱਥ ਰੱਖੀ ਰਹੇ। ਜੀ। ਗੁਰਮੁਖ ਪਰਿਵਾਰ ਤੇ, ਗ੍ਰੰਥੀ ਸਾਹਿਬ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਬਖਸ਼ਣ ਜੀ।
ਸੰਗਤ ਜੀ, ਜਿਵੇਂ ਆਪ ਜੀ ਦੇਖ ਰਹੇ ਹੋ ਕਿ ਸਿੰਘ ਸਾਹਿਬ ਜੀ ਸਾਡੇ ਕੋਲ ਮੌਜੂਦ ਨੇ। ਅਕਸਰ ਅਸੀਂ ਦੇਖਦੇ ਹਾਂ ਕਿ ਜਦੋਂ ਇਹ ਕਿਸੇ ਵੀ ਸਥਾਨ ਤੇ ਜਾਂਦੇ ਨੇ, ਇੱਕ ਚੜ੍ਹਦੀ ਕਲਾ ਦਾ ਜੈਕਾਰਾ ਜ਼ਰੂਰ ਛੱਡਦੇ ਨੇ। ਆਪਾਂ ਉਹਨਾਂ ਕੋਲੋਂ ਅੱਜ ਜੈਕਾਰਾ ਸਰਵਣ ਕਰ ਲਈਏ।
ਗੱਲ ਹੈ ਜੀ, ਸ਼ਹੀਦਾਂ
ਸਰਵਣ ਕੀਤਾ, ਇਹ ਜੈਕਾਰਾ ਸਾਡੀ ਚੜ੍ਹਦੀ